ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 1.5 ਕਿਲੋ ਹੈਰੋਇਨ, 3.25 ਲੱਖ ਰੁਪਏ ਦੀ ਡਰੱਗ ਮਨੀ ਅਤੇ ਇੱਕ ਪਿਸਤੌਲ ਸਮੇਤ ਮਹੱਤਵਪੂਰਨ ਬਰਾਮਦਗੀ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ।
ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਡਰੱਗ ਫਰੰਟ ਤੇ ਇੱਕ ਹੋਰ ਕਾਮਯਾਬੀ ਮਿਲੀ ਹੈ। 1.5 ਕਿਲੋ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਨਾਲੇ ਦੋਸ਼ੀ ਤੋਂ ਇੱਕ ਪਿਸਤੌਲ ਵੀ ਬਰਾਮਦ ਕੀਤਾ ਗਿਆ ਹੈ। ਇਹ ਦੋਸ਼ੀ ਅਜੇ ਕੁਮਾਰ ਹੈ, ਜਿਹਨੂੰ ਸੀ ਡਿਵੀਜ਼ਨ ਦੀ ਸਾਡੇ ਐਸਐਚਓ ਰਾਜਵੰਤ ਕੌਰ ਤੇ ਉਹਨਾਂ ਦੀ ਟੀਮ ਨੇ ਗ੍ਰਿਫਤਾਰ ਕੀਤਾ। ਸੁਪਰਵਿਜ਼ਨ ਪ੍ਰਵੇਸ਼ ਚੋਪੜਾ ਜੀ ਦੀ ਔਰ ਵਿਸ਼ਾਲਜੀਤ ਜੀ ਦੀ, ਜਿਹੜੀ ਹੈਗੇ ਸਾਡੇ ਡੀਐਸਪੀ ਤੇ ਐਸਪੀ ਰੈਂਕ ਦੇ ਆਫੀਸਰਸ, ਉਹਨਾਂ ਵੱਲੋਂ ਕੀਤੀ ਜਾ ਰਹੀ ਸੀ। ਇਹ ਅਜੇ ਕੁਮਾਰ ਬੜਾ ਇੱਕ ਨੋਟੋਰੀਅਸ ਡਰੱਗ ਸਪਲਾਇਰ ਹੈ, ਜਿਹੜਾ ਕਿ ਦੋ ਕੇਸ ਪਹਿਲਾਂ ਵੀ ਇਹਦੇ ਦੇ ਖਿਲਾਫ ਦਰਜ ਨੇ ਤੇ ਰੂਪੋਸ਼ ਹੋਇਆ ਸੀ ਜਦੋਂ ਦੀ ਇਹ ਮੁਹਿੰਮ ਚੱਲੀ ਹੋਈ ਹੈ। ਸੋ ਇਹਨੂੰ ਬੜਾ ਅੱਛੀ ਤਰ੍ਹਾਂ ਪ੍ਰੋਫੈਸ਼ਨਲੀ ਵਰਕਆਊਟ ਕਰਕੇ ਗ੍ਰਿਫਤਾਰ ਹੋਇਆ ਔਰ ਜਿਹੜੀ ਇਹ ਰਿਕਵਰੀ ਹੈ, ਇਹਦੇ ਵਿੱਚ ਬੜੀ ਫਰੈਸ਼ ਮਾਰਕਿੰਗਸ ਹੈਗੀਆਂ, ਕ੍ਰਾਸ ਬਾਰਡਰ ਪਾਕਿਸਤਾਨ ਤੋਂ ਆਈਆਂ ਹੋਈਆਂ ਔਰ ਉਹਦੇ ਜਿਹੜੇ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਵੀ ਦੇਖ ਰਹੇ ਹਾਂ। ਇਹਦੇ ਖਿਲਾਫ ਜਿਹੜੇ ਪਹਿਲੇ ਮੁਕੱਦਮੇ ਦਰਜ ਨੇ, ਅਜੇ ਕੁਮਾਰ ਸਨ of Davinder Kumar ਹੈਗਾ, ਇਹ ਅਮਨ ਐਵਨਿਊ ਮਜੀਠਾ ਰੋਡ ਦਾ ਰਹਿਣ ਵਾਲਾ। ਇਹਦੀ ਤਕਰੀਬਨ 29 ਕੁ ਸਾਲ ਉਮਰ ਹੈ। ਇਹ ਇਹੀ ਕੰਮ ਕਰਦਾ ਡਰੱਗ ਦਾ, 10ਵੀਂ ਪਾਸ ਹੈ ਤੇ ਇਹਦੇ ਜਿਹੜੇ ਬਾਰਡਰ ਦੇ ਲਿੰਕ ਨੇ, ਉਹ ਵੀ ਕਾਫੀ ਸਾਹਮਣੇ ਆਏ ਨੇ। ਉਹਨਾਂ ਤੇ ਵੀ ਪੁਲਿਸ ਵਰਕਆਊਟ ਕਰ ਰਹੀ ਹੈ ਕਿ ਕੌਣ ਇਹਨੂੰ ਕਨਸਾਈਨਮੈਂਟ ਕਿੱਥੇ ਦੇ ਕੇ ਗਿਆ ਸੀਗਾ। ਇਸ ਤੋਂ ਇਲਾਵਾ ਜਿਹੜਾ ਕੱਲ 10 ਕਿਲੋ ਤੇ 248 ਗ੍ਰਾਮ ਹੀਰੋਇਨ ਬਰਾਮਦ ਹੋਈ ਸੀਗੀ, ਸਾਡੇ ਸੀਆਈਏ ਸਟਾਫ ਵੱਲੋਂ ਕੀਤੀ ਗਈ ਸੀਗੀ, ਉਹਦੇ ਚ 3,15,000 ਡਰੱਗ ਮਨੀ ਅੱਜ ਹੋਰ ਰਿਕਵਰ ਹੋਈ ਹੈ। ਸੋ ਦੋਨੋਂ ਕੇਸਾਂ ਦੀ ਅਸੀਂ ਬੜੀ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਇਹਨਾਂ 'ਚ ਹੋਰ ਗ੍ਰਿਫਤਾਰੀਆਂ ਤੇ ਹੋਰ ਲਿੰਕੇਜਸ ਸਾਹਮਣੇ ਆਉਣ।